ਪੰਜਾਬ ਮਨਿਸਟਰੀਅਲ ਪੈਨਸ਼ਨਰਜ਼ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਦੀ ਮਹੀਨਾਵਾਰ ਮੀਟਿੰਗ ਪ੍ਰਧਾਨ ਨਿਰਮਲ ਸਿੰਘ ਆਨੰਦ ਦੀ ਅਗਵਾਈ ਹੇਠ ਹੋਈ। ਇਸ ਮੌਕੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਗਈ ਕਿ ਪੈਨਸ਼ਨਰਜ਼ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤਾਂ ਜਿਮਨੀ ਚੋਣਾਂ ਵਿੱਚ ਵਿਰੋਧ ਕੀਤਾ ਜਾਵੇਗਾ। ਜਨਰਲ ਸਕੱਤਰ ਰਮੇਸ਼ ਗਿੱਲ, ਵਿੱਤ ਸਕੱਤਰ ਬਲਬੀਰ ਸਿੰਘ, ਜ਼ਿਲ੍ਹਾ ਕਾਨੂੰਨੀ ਸਲਾਹਕਾਰ ਦੀਪ ਸਿੰਘ, ਸੀਨੀਅਰ ਮੀਤ ਪ੍ਰਧਾਨ ਵੀਨਾ ਕੁਮਾਰੀ, ਸ਼ਾਮ ਲਾਲ, ਹਰਪਾਲ ਸਿੰਘ ਸਮੇਤ ਸਮੂਹ ਆਗੂ ਮੌਜੂਦ ਸਨ।
ਸਰਕਾਰ ਤੋਂ ਜਿਹੜੀਆਂ ਨੇ ਆਪਣੀਆਂ ਮੰਗਾਂ ਜੋ ਕਿ ਲੰਬੇ ਸਮੇਂ ਤੋਂ ਪੈਂਡਿੰਗ ਪਈਆਂ ਨੇ, ਉਹ ਫਿਰ ਮੰਨੀਆਂ ਮੰਗੀਆਂ ਨੇ ਵੀ ਸਾਨੂੰ ਜਿਹੜਾ ਵੀ ਡੀਏ ਦੀਆਂ ਚਾਰ ਕਿਸ਼ਤਾਂ ਜਿਹੜੀਆਂ ਸਾਡੀਆਂ ਨੇ, ਤੇਰ੍ਹਾਂ ਪਰਸੈਂਟ ਡੀਏ ਅਸੀਂ ਘੱਟ ਲੈ ਰਹੇ ਹਾਂ। ਸਾਡਾ ਡੀਏ ਜਿਹੜਾ ਵਾ ਚਾਰ ਪਰਸ ਚਾਰ ਕਿਸ਼ਤਾਂ ਦੇ ਵਿੱਚ ਜਲਦੀ ਤੋਂ ਜਲਦੀ ਜਿਹੜਾ ਇੱਕ ਇੱਕੋ ਨਾਲ ਇੱਕੋ ਕਿਸ਼ਤ ਦੇ ਰੂਪ ਦੇ ਵਿੱਚ ਰਿਲੀਜ਼ ਕੀਤਾ ਜਾਵੇ ਤੇਰ੍ਹਾਂ ਪਰਸੈਂਟ ਡੀਏ ਸਾਡਾ। ਦੂਸਰੀ ਸਾਡੀ ਮੰਗ ਆ ਵੀ ਜਿਹੜਾ ਸਾਨੂੰ ਏਰੀਅਰ ਤੋੜ ਤੋੜ ਕੇ ਕਿਸ਼ਤਾਂ ਦੇ ਵਿੱਚ ਦਿੱਤਾ ਜਾ ਰਿਹਾ, ਇਹ ਕਿਸ਼ਤਾਂ ਦੋ ਹਜ਼ਾਰ ਉਨੱਤੀ ਤੱਕ ਚੱਲਣਗੀਆਂ, ਜਦੋਂ ਕਿ ਸਰਕਾਰ ਦਾ ਆਪਣਾ ਸਮਾਂ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਪੂਰਾ ਹੋਣ ਜਾ ਰਿਹਾ। ਅੱਗੋਂ ਕਿਹੜੀ ਸਰਕਾਰ ਆਉਂਦੀ ਹੈ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਆਪਣਾ ਜਿਹੜਾ ਤੁਸੀਂ ਡੀਏ ਹੈ ਉਹ ਦੋ ਹਜ਼ਾਰ ਛੱਬੀ ਤੋਂ ਅਖੀਰ ਤੱਕ ਦੇ ਦਿੱਤਾ ਜਾਏ, ਦੋ ਹਜ਼ਾਰ ਸਤਾਈ ਤੋਂ ਬਾਅਦ ਜਿਹੜੀਆਂ ਕਿਸ਼ਤਾਂ ਨਾ ਬਣਾਈਆਂ ਜਾਣ। ਅਸੀਂ ਇਕੱਠਾ ਏਰੀਅਰ ਚਾਹੁੰਦੇ ਹਾਂ ਵੀ ਸਾਨੂੰ ਦਿੱਤਾ ਜਾਏ। ਇਸ ਕਰਕੇ ਹਜ਼ਾਰ ਰੁਪਏ ਦੇ ਵਿੱਚ ਕੁਝ ਨਹੀਂ ਬਣਦਾ। ਅਸੀਂ ਚਾਹੁੰਦੇ ਹਾਂ ਵੀ ਸਾਡਾ ਮੈਡੀਕਲ ਜਿਹੜਾ ਵਾ ਤਿੰਨ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਸਾਨੂੰ ਜਿਹੜਾ ਦਿੱਤਾ ਜਾਏ।